ਬੱਕਰਾ ਲੈ ਕੇ ਆਏ ਨੇ, ਇਹ ਸਿਰਫ ਵੇਚਣ ਵਾਸਤੇ ਨਹੀਂ, ਦਿਖਾਉਣ ਵਾਸਤੇ ਲੈ ਕੇ ਆਏ ਨੇ। ਬਈ ਦਿਖਾਓ ਫਿਰ ਬੱਕਰਾ।
ਹਾਂਜੀ।
ਮੋੜ ਕੇ ਲੈ ਬਈ, ਲੈ ਬਈ ਮੋੜ ਕੇ ਲੈ ਬਈ। ਕਿਹੜਾ ਪਿੰਡ ਆਪਣਾ
ਸਹਿਣਾ ਪਿੰਡ ਆ ਬਈ।
ਤੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਬਾਟੀ ਸ਼ਰਮਾ ਬਈ, ਇਹਦਾ ਨਾਂ ਕੁ- ਕੁੰਡਾ।
ਉਹ
ਬਈ ਤੁਹਾਨੂੰ ਕਿਵੇਂ ਲੱਗਿਆ ਇੱਥੇ? ਤੁਸੀਂ ਦਿਖਾਉਣ ਹੀ ਲੈ ਕੇ ਆਏ ਹੋ ਹੈਂ, ਬੱਕਰਾ ਵੇਚਣਾ ਨਹੀਂ ਹੈਗਾ?
ਹਾਂ, ਦਿਖਾਉਣ ਹੀ ਲੈ ਕੇ ਆਇਆ ਬਈ ਵੀ ਲੋਕਾਂ ਨੂੰ ਯਾਰ ਅਸੀਂ ਸਰਵਿਸ ਦੇਣੀ ਆ।
ਠੀਕ ਹੈ।
ਗੱਲ ਸਹੀ ਦੱਸੀ ਆ ਨਾ, ਬਰਬਰੀ ਤੈਨੂੰ ਪਤਾ
ਇਹਦੇ ਬੱਚੇ ਵੇਚਣੇ ਆ?
ਹਾਂਜੀ।
ਬਈ, ਬਰਬਰੀ ਨਿੱਕੇ ਨਿੱਕੇ ਵੀ ਹੈਗਾ ਤੇ ਬਰਬਰੀ ਆ ਵੀ ਆਪਣਾ ਬੱਕਰਾ ਬਰਬਰੀ ਆ ਹਨਾ।
ਹਾਂਜੀ
ਅਸੀਂ ਬਾਹਰ ਨਸਲਾਂ ਹੀ ਨਸਲ ਸੁਧਾਰ ਹੀ ਕਰਨਾ ਬਈ, ਬੰਦਿਆਂ ਨੂੰ ਦਿਖਾਇਆ, ਹਰੇਕ ਆ ਬੰਦਾ ਐ ਕਹਿੰਦਾ ਨਹੀਂ ਠੀਕ ਆ ਯਾਰ।
ਕੰਮ ਆ ਨਸ਼ਾ ਸੁਧਾਰ ਹੀ ਕਰਨਾ ਵੱਧ ਦਾ ਵੀਰੇ, ਵੀ ਮੰਨ ਕੇ ਚੱਲ।
ਹਾਂਜੀ। ਨਹੀਂ ਸੋਹਣਾ ਬੱਕਰਾ ਬਈ, ਤਾਂ ਹੀ ਮੈਂ ਵੀਡੀਓ
ਹਾਂ
ਹਾਂ ਵੀਰੇ।
ਵਾਸਤੇ ਰੋਕਿਆ ਤੁਹਾਨੂੰ, ਮੈਨੂੰ ਵੀ ਬਹੁਤ ਚੰਗਾ ਲੱਗਿਆ।
ਹਾਂ ਹਾਂ ਬਈ,
ਤੇ ਕਦੋਂ ਤੋਂ ਬਈ ਸ਼ੌਂਕ ਪਿਆ ਤੁਹਾਨੂੰ ਇਸ ਕੰਮ ਦਾ?
ਸ਼ੌਂਕ ਬਈ ਸਾਨੂੰ ਮੰਨ ਕੇ ਤਾਂ ਸਾਡੇ ਬੱਕਰਿਆਂ ਦਾ ਸਾਡੇ ਬਹੁਤ ਟਾਈਮ ਦੀ ਰੱਖਦੇ ਆ
ਹੂੰ। ਤੇ ਮੰਡੀ ਦੇ ਵਿੱਚ ਤੁਸੀਂ ਕਿੰਨੇ ਕੁ ਚਿਰ ਤੋਂ ਆ ਰਹੇ ਹੋ ਇੱਥੇ ਤੁੰਗਵਾਲੀ?
ਇਹ ਤੇ ਬਈ ਅਸੀਂ ਆਈ ਜਾਂਦੇ ਹਾਂ ਲਗਾਤਾਰ ਹੀ।
ਅੱਛਾ, ਤੇ ਇਹਨਾਂ ਨੂੰ ਕੀ ਖਵਾਉਂਦੇ ਪਿਆਉਂਦੇ ਤੁਸੀਂ?
ਹਾਂ, ਅਸੀਂ ਖਵਾਉਂਦੇ ਪਿਆਉਂਦੇ ਬਸ ਇਹਨਾਂ ਨੂੰ ਬਈ ਆਹ ਜਿਵੇਂ ਬਰੀਡਰ ਆ ਤੇ ਸੂਣ ਵਾਲੇ ਬਸ ਸੋਲੇ ਸਾਲੇ ਛਿਲਕਾ ਹੁੰਦਾ ਸੋਲਿਆਂ ਦਾ ਚੌਕਰ ਤੇ ਭੋ ਮੂੰਗੀ ਦਾ, ਤੇ ਮੰਨ ਕੇ ਚੱਲੋ ਵੀ ਅਸੀਂ ਬਸ ਸੰਨੀ ਤੇ ਹਰਾ ਹੁਰਾ ਬਸ ਆਹੀ ਕੁਛ ਆ ਬਈ।
ਹਾਂ। ਹੂੰ। ਹਾਂਜੀ। ਹਾਂ ਹਾਂ। ਹੂੰ।
ਬਸ ਜਿਹੜਾ ਬਈ ਸਾਡੀਆਂ ਨੂੰ ਤਾਂ ਆਈ ਨਹੀਂ, ਮਹਾਰਾਜ ਕਿਰਪਾ ਬਾਬੇ ਫਲਗੂ ਦੀ ਨਾ, ਸਾਡੀਆਂ ਨੂੰ ਤਾਂ ਨਹੀਂ ਆਈ।
ਇਹਨਾਂ ਨੂੰ ਬਿਮਾਰੀ ਬਮੂਰੀ ਕਿੰਨੀ ਕੁ ਆਉਂਦੀ ਹੈ ਬਾਈ? ਠੀਕ ਹੈ ਜੀ। ਕਿਉਂਕਿ ਮੇਰਾ ਵੀਡੀਓ ਬਣਾਉਣ ਦਾ ਮਕਸਦ ਬਾਈ ਤੁਹਾਡੇ ਤੁਹਾਡੀ ਵੀਡੀਓ ਦੇਖ ਕੇ ਹੋਰ ਵੀ ਨੌਜਵਾਨ ਜਵਾਨ- ਜਵਾਨਾਂ ਨੂੰ ਸ਼ੌਂਕ ਪਊਗਾ ਤੇ ਉਹਨਾਂ ਦਾ ਡਰ ਵੀ ਨਿਕਲੂਗਾ ਕਿ ਐਡੀ ਕੋਈ ਬਿਮਾਰੀ ਬਮੂਰੀ ਵਾਲਾ ਕੁਛ ਨਹੀਂ,
ਸ਼ੌਂਕ ਪੱਬੇ ਬਈ ਇਸ ਤਾਂ ਕਹਿੰਦੇ ਆ ਨਾ ਨਾ ਕੋਈ
ਨਹੀਂ ਨਹੀਂ, ਕੋਈ ਚੱਕਰ ਨਹੀਂ ਵੀਰੇ,
ਤੇ ਕੋਈ ਆਪਣੇ ਵਾਂਗੂ ਹੀ ਖੰਘ ਜ਼ੁਕਾਮ।
ਚੱਕਰ ਨਹੀਂ ਵੀਰੇ ਯਾਰ, ਸਾਡੀਆਂ ਅੱਜ ਤੱਕ ਨਾ ਸਾਡੇ ਕਿਸੇ ਮੇਮਣੇ ਨੂੰ ਕੁਛ ਹੋਇਆ
ਗੱਲਾਂ ਤਾਂ ਯਾਰ ਜਿੰਨੀਆਂ ਮਰਜ਼ੀ ਬਣਾ ਲਓ ਹਨਾ।
ਹੂੰ।
ਵੱਡੇ ਭਾਈ ਹਨਾ, ਕਿਰਪਾ ਨਾਨਕ ਬਾਬੇ ਉਹਦੀ ਨਿਗਾਹ ਸਿੱਧੀ ਹੈ ਨਾ ਸਾਡੇ। ਬਾਕੀ ਬਈ ਖਾਣ ਖਵਾਉਣ ਪਿਆਉਣ ਦਾ ਹੀ ਧਿਆਨ ਰੱਖੇ ਇਹਨਾਂ ਨੂੰ, ਜਿਵੇਂ ਹੁਣ ਨੀਰਾ ਹੁੰਦਾ ਗਾ ਮਿੱਟੀ ਵਾਲਾ ਬਈ ਯਾਰ ਹਨਾ, ਉਹ ਮੰਨ ਕੇ
ਹਾਂਜੀ। ਹੂੰ
ਉਹ ਛਾਣ ਛੂਣ ਕੇ ਪਾਉਣਾ ਚਾਹੀਦਾ ਹੈਗਾ,
ਚਲੋ ਛਾਣ ਕੇ ਪਾ ਦੋ ਬਸ ਯਾਰ, ਹੋਰ ਕੋਈ
ਹੂੰ
ਬਸ ਇੰਨੀ ਕੀ ਸੰਭਾਲ ਇਹਨਾਂ ਦੀ।
ਬਾਹਲੀ ਵੱਡੀ ਗੱਲ ਨਹੀਂ ਇਹਨਾਂ ਦੀ ਯਾਰ।
ਹੂੰ
ਹਾਂ, ਚਿੱਟੀਆਂ ਅੱਖਾਂ ਵੀਰੇ ਇਹਦੀਆਂ ਜਮਾਂ
ਥੱਲੇ ਹਾਂ ਸਫਾਈ ਰੱਖੋ ਬਈ ਇੱਕ ਇਹਨਾਂ ਥੱਲੇ ਮੇਨ ਗੱਲ,
ਹੂੰ ਹੂੰ
ਤੇ ਗੁਲਾਬੀ ਚਮੜੀ ਆ ਵੀਰੇ।
ਜਦੋਂ ਲੋਕ ਮੰਨ ਮੰਨ ਕੇ ਚੱਲੇ ਇਹਦੀਆਂ ਚਿੱਟੀਆਂ ਅੱਖਾਂ ਬਈ ਬੱਕਰੇ ਦੀਆਂ ਆਪਣੇ, ਹਾਂ, ਤੇ ਗੁਲਾਬੀ ਚਮੜੀ ਇਹਦੀ।
ਹੂੰ। ਉਹ ਤਾਂ ਦੇਖ ਲਈਆਂ ਬਈ, ਆ ਗਈਆਂ ਸੋਹਣੀਆਂ ਬੱਕਰੀਆਂ। ਹਾਂ, ਹੋਰ ਕੋਈ ਗੱਲਬਾਤ ਸੁਣਾਓ ਬਸ ਤੁਸੀਂ, ਤੁਹਾਨੂੰ ਕਦੋਂ ਤੋਂ ਸ਼ੌਂਕ ਪਿਆ, ਕਿੰਨੀਆਂ ਕੁ ਬੱਕਰੀਆਂ ਨੇ ਤੇ ਕੰਮ 'ਚ ਫਾਇਦਾ ਕਿੰਨਾ ਕੁ ਇਸ ਕੰਮ 'ਚ?
ਗੱਲਬਾਤ ਬਈ ਸਾਨੂੰ ਬਾਈ ਫੁੱਲ ਫਾਇਦਾ
ਹੂੰ।
ਵਾਧੇ ਵਾਲੀ ਚੀਜ਼ ਆ ਬਈ, ਘਾਟਾ ਤਾਂ ਕੋਈ ਹੈ ਹੀ ਨਹੀਂ ਹਨਾ।
ਆ, ਹੁਣ ਵਾਧੇ ਵਾਲੀ ਚੀਜ਼ ਆ, ਘਾਟਾ ਤਾਂ ਕੋਈ ਹੈ ਨਹੀਂ ਇਹਦਾ ਬਈ।
ਅੱਛਾ।
ਸਿਉਣੇ ਦੀਆਂ ਸੰਪਾਂ ਯਾਰ,
ਹਾਂ, ਵਧਣਾ
ਬੰਦਾ ਸਾਂਭਣ
ਠੀਕ ਆ ਨਾ, ਜਦੋਂ ਮਰਜੀ
ਹੀ ਹੈ।
ਵਾਲਾ ਚਾਹੀਦਾ।
ਬੰਦਾ ਸਾਂਭਣ ਵਾਲਾ ਹੋਵੇ, ਠੀਕ ਆ
ਹਾਂ,
ਜੇ ਹੁਣ ਆਪਾਂ ਇਹਨਾਂ ਦੀ ਬਾਤ ਹੀ ਨਹੀਂ ਪੁੱਛਣੀ ਵੀਰੇ, ਫਿਰ ਤਾਂ ਕੀ ਆ।
ਨਾ। ਹਾਂ, ਅਸੀਂ ਬਈ ਸਾਰੀ ਦਿਹਾੜੀ ਇਹਨਾਂ ਦੇ ਵਿੱਚ ਫਿਰਦੇ ਰਹਿੰਦੇ ਆ,
ਜੇ ਸ਼ੌਂਕ ਰੱਖਣਾ ਬਸ ਸ਼ੌਂਕ ਨਾਲ ਹੀ ਪਾਲਣਾ ਚਾਹੀਦਾ, ਠੀਕ ਹੈ ਨਾ।
ਬਿਲਕੁਲ ਜੀ ਬਿਲਕੁਲ।
ਸਾਰੀ ਦਿਹਾੜੀ ਇਹਨਾਂ ਦੇ ਵਿੱਚ ਫਿਰਦੇ ਰਹਿੰਦੇ ਆ ਬਈ ਅਸੀਂ ਸਾਰੀ ਦਿਹਾੜੀ।
ਜੇ ਕੋਈ ਜਾਨਵਰ ਆਪਾਂ ਰੱਖਿਆ ਆ, ਉਹਨੂੰ ਸ਼ੌਂਕ ਨਾਲ ਹੀ ਪਾਲੋ, ਜਾਂ ਫਿਰ ਊਂ ਆਪਾਂ ਨੂੰ ਰੱਖਣ ਦਾ ਕੋਈ ਫਾਇਦਾ ਨਹੀਂ। ਜਿਵੇਂ ਊਂ ਵੀ ਨਸਲ ਸੁਧਾਰ ਤੇ ਵੀ ਗੌਰ ਕਰਨੀ ਚਾਹੀਦੀ ਆ।
ਜੇ ਆਪਾਂ ਸ਼ੌਂਕ ਨਾਲ ਰੱਖਾਂਗੇ ਵੀਰੇ ਤਾਂ ਹੀ ਆਪਾਂ ਨੂੰ ਨਫਾ ਦਊ ਜਾਨਵਰ।
ਲੋ ਦੋਸਤੋ, ਆਪਾਂ ਹਰੇਕ ਵਾਰ Satpal Ratia ਫਾਰਮ ਚੈਨਲ ਆਪਾਂ ਜਿਹੜੇ ਵੀਰਾਂ ਨੇ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਕਿਉਂਕਿ ਆਪਾਂ ਸੁਨੇਹਾ ਹੀ ਦਿੰਦੇ ਆ ਕਿ ਬਈ ਕਿਸਾਨੀ ਸਹਾਇਕ ਧੰਦੇ ਅਪਣਾ ਲਓ,
ਹਾਂ, ਜਮਾ
ਹਾਂਜੀ, ਸਹੀ ਆ ਵੀਰੇ।
ਚਾਹੇ ਦੋ ਬੱਕਰੀਆਂ ਤੋਂ ਸ਼ੁਰੂ ਕਰੋ।
ਬਾਹਰ ਬੂਰ ਜਾਣ ਦੇ ਚੱਕਰਾਂ ਰਹਿਣ ਤੋਂ ਬਈ ਲੋਕ ਅਠਾਈ ਅਠਾਈ ਲੱਖ ਰੁਪਈਆ ਪਾ ਕੇ
ਇੱਥੇ ਹੀ ਬਹੁਤ ਕੁਛ ਆ,
ਹੂੰ।
ਲਾ ਕੇ ਅਠਾਈ ਅਠਾਈ ਲੱਖ ਰੁਪਈਆ ਲਾ ਕੇ ਬਾਹਰ ਨੂੰ ਜਾਂਦੇ ਆ।
ਬਾਹਰ ਜਾਂਦੇ ਆ।
ਮੰਨ ਕੇ ਚੱਲ ਮੈਂ ਸਾਰਾ ਅਠਾਈ ਹਜ਼ਾਰ ਰੁਪਈਆ ਬੱਕਰੀਆਂ ਦੇ ਲਾਏ ਸੀ, ਅਠਾਈ ਹਜ਼ਾਰ ਰੁਪਈਆ, ਠੀਕ ਆ ਨਾ।
ਵੈਰੀ ਗੁੱਡ। ਹੁਣ ਕੱਢ ਲਿਆ ਬੱਚਾ?
ਤੇ ਹੁਣ ਮੇਰੇ ਕੋਲੇ ਘੱਟੋ ਘੱਟ ਦੋ ਢਾਈ ਲੱਖ ਦਾ ਤਾਂ ਘਰੇ ਮੇਰਾ ਮਾਲ ਖੜਾ, ਠੀਕ ਆ ਨਾ।
ਹਾਂਜੀ,
ਤੇ ਬੱਚੇ ਮੇਰੇ ਢਿੱਡ 'ਚ ਹੀ ਵਿਕ ਜਾਂਦੇ ਤੇ ਮੇਰੇ ਤੋਂ ਬੱਚੇ ਬਈ ਪੂਰੇ ਨਹੀਂ ਹੋ ਰਹੇ।
Very good. ਹੂੰ।
ਹਾਂ, ਬੱਚੇ ਮੇਰੇ ਤੋਂ ਪੂਰੇ ਨਹੀਂ ਹੋ ਰਹੇ ਤੇ ਲੋਕ ਇੰਨਾ ਮੰਗਦੇ ਆ,
ਜਿਹਨੇ ਕਰਨਾ ਵੀਰੇ ਇੱਥੇ ਹੀ ਬਹੁਤ ਕੁਛ ਆ ਯਾਰ ਹਨਾ।
ਹਾਂਜੀ, ਬਸ ਆਹੀ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਬਾਈ ਆਪਾਂ।
ਇੰਨੀ ਮੰਗ ਆ ਬਈ ਮੇਮਣਿਆਂ ਦੀ, ਤੇ ਮੇਰੇ ਤੋਂ ਮੇਮਣੇ ਪੂਰੇ ਨਹੀਂ ਹੋ ਰਹੇ। ਬਾਹਰ ਠੱਗੀ ਮਾਰ ਕੇ ਆਪਾਂ ਐਵੇਂ ਮੰਡੀ ਤੋਂ ਲੈ ਕੇ ਦੂਜੀ ਮੰਡੀ ਤੇ ਵੇਚਤਾ, ਉਹ ਕੰਮ ਆਪਾਂ ਕਰਨਾ ਨਹੀਂ ਬਈ।
ਹਾਂਜੀ ਜੀ ਬਾਈ।
ਹਾਂ ਹਨਾ, ਆਪਾਂ ਜਿਹੜੀ ਚੀਜ਼ ਕਹਿਤਾ
ਨਹੀਂ,
ਚਲੋ ਇਹ ਤਾਂ ਨਹੀਂ
ਦੇਤੀ
ਮੰਡੀ ਤੋਂ ਲੈ ਕੇ
ਬੋਲਦੇ।
ਤਾਂ ਦੇ।
ਵੇਚੋ ਖਰੀਦੋ, ਵੇਚਣ ਖਰੀਦਣ ਵਾਲਾ ਵੀ ਕੋਈ ਮਾੜਾ ਕੰਮ ਨਹੀਂ, ਪਰ ਜੇ ਨੁਕਸ ਵਾਲੀ ਚੀਜ਼
ਹਾਂ, ਸਹੀ ਆ।
ਨਹੀਂ ਬਾਈ ਯਾਰ, ਪੂਰਾ
ਨਹੀਂ,
ਹੈ ਦੱਸ ਕੇ ਦਿਓ।
ਵਧੀਆ
ਸੱਚ ਦੱਸ ਕੇ ਦਿਓ ਨਾ
ਹਾਂ, ਸੱਚ
ਪੂਰਾ ਬਾਈ, ਸੱਚ ਦੱਸ ਕੇ ਦਿਓ ਬਾਈ।
ਵੀ ਆਪਾਂ ਬੱਚਾ ਕੋਈ ਹੋਰ ਹੋਵੇ ਕਹਿ ਕੇ
ਨੁਕਸਾ ਤਾਂ ਦੱਸ ਕੇ ਦਿਓ।
ਹਾਂ,
ਇਹਦਾ ਦੇ ਦਈਏ ਵੀ ਇਹਦਾ
ਨਾ ਨਾ,
ਕਹਿ ਕੇ ਇਹਦਾ ਦੇ
ਹਨਾ,
ਹਾਂ ਹਾਂ,
ਦਈਏ, ਉਹ ਗੱਲ 'ਚ ਫਾਇਦਾ ਨਹੀਂ ਹੁੰਦਾ।
ਉਹ ਕੰਮ ਉਹਦਾ ਕੋਈ ਫਾਇਦਾ ਨਹੀਂਗਾ।
ਹਾਂਜੀ ਹਾਂਜੀ
ਜਿਹੜਾ ਕੰਮ ਕਰਨਾ ਸੱਚ ਤੇ ਹੀ ਕਰਨਾ ਚਾਹੀਦਾ, ਸੱਚ ਤੇ ਹੀ ਚੱਲਦਾ ਬਾਈ।
ਜੀ ਬਾਈ ਜੀ,
ਹਾਂ,
ਉਹ ਤੈਨੂੰ ਪਤਾ ਸਿਸਟਮ ਉਹ ਗਾਹਾਂ ਦੀ ਗਾਹਾਂ ਉਹ ਨਿਕਲ ਜਾਂਦਾ, ਉਹ ਵੀ ਜਾਂਦਾ
ਜੀ
ਨਿਕਲ ਜਾਂਦਾ।
ਹੈਗਾ।
ਜੀ ਬਾਈ ਜੀ।
ਹਾਂ
ਤੇ ਬਾਕੀ ਨੰਬਰ ਦੋ ਤੇ ਕਰਨ ਦਾ ਵਧੀਆ, ਐਵੇਂ ਕਿਤੇ ਵਧੀਆ ਚੀਜ਼ ਆ, ਵਧੀਆ ਕੰਮ ਆ।
ਬਾਈ, ਆਪਾਂ ਤਾਂ ਐਂ ਕਹਿੰਦੇ ਕਰੋ ਕੰਮ ਵਾਧਾ।
ਠੀਕ ਹੈ ਬਾਈ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ।